ਸਰ, ਕਿਹੜੀ ਸੰਸਥਾ ਵੱਲੋਂ ਤੁਸੀਂ ਆਏ ਆ ਤੇ ਇਹ ਕਿਹੜਾ ਪਿੰਡ?
ਵਾਹਿਗੁਰੂ ਜੀ, ਇਹ ਪਿੰਡ ਰੁਕਣੇ ਵਾਲਾ ਜੀ। ਅਸੀਂ ਬਾਬੇ ਕੇ ਫਾਊਂਡੇਸ਼ਨ ਵੱਲੋਂ ਇੱਥੇ ਸੇਵਾ ਕਰ ਰਹੇ ਹਾਂ ਜੀ। ਸਾਡੇ ਇੱਥੇ ਬੋਟ ਚੱਲ ਰਹੀਆਂ ਨੇ ਤੇ ਮੈਡੀਕਲ ਕੈਂਪ, ਸਾਡੀ ਟੀਮ ਆਈ ਨਾਲ ਸਾਡੀ ਸਾਰੀ ਜੀ।
ਮੈਡੀਕਲ ਕੈਂਪ ਦੀ ਸੇਵਾ ਚੱਲ ਰਹੀ ਹੈ, ਰਾਸ਼ਨ ਦੀ ਸੇਵਾ ਚੱਲ ਰਹੀ ਹੈ, ਲੰਗਰ ਲੱਗ ਰੱਖਿਆ ਜੀ, ਰੈਸਕਿਊ ਵੀ ਕਰ ਰਹੇ ਹੈਗੇ ਆ, ਘਰ ਘਰ ਪਾਣੀ ਪਹੁੰਚਾ ਰਹੇ ਹੈਗੇ ਆ, ਕੋਈ ਬਿਮਾਰ ਹੈਗਾ ਤਾਂ ਉਹਨੂੰ ਬਾਹਰ ਵੀ ਲੈ ਕੇ ਆ ਰਹੇ ਹੈਗੇ ਆ, ਸਾਰਾ ਕੁਝ ਹੀ ਚੱਲ ਰਿਹਾ ਹੈਗਾ ਇੱਥੇ ਜੀ।
ਇੱਥੇ ਕਿੰਨੇ ਕਿਲੋਮੀਟਰ ਤੱਕ ਤੁਹਾਡੀ ਸੇਵਾ ਚੱਲਦੀ ਹੈ ਜੀ?
ਇਹ 10 ਤੋਂ 12।
10 ਤੋਂ 12 ਕਿਲੋਮੀਟਰ।
ਕਿੰਨੇ ਦਿਨਾਂ ਤੋਂ?
ਇਹ 28 ਤਰੀਕ ਤੋਂ ਹੈਗਾ।
28 ਤਰੀਕ ਤੋਂ ਜੀ।
ਹੋਰ ਗਾਂਹ ਕਿੰਨੇ ਦਿਨ ਤੁਸੀਂ ਲਾਓਗੇ? ਜਦੋਂ ਪਾਣੀ ਉਤਰੇਗਾ ਉਸ ਤੋਂ ਬਾਅਦ ਕਿੰਨੇ?
ਬਸ ਇੱਕ ਦੇ ਅੱਜ ਸਮਾਪਤੀ ਜੀ, ਉਸ ਤੋਂ ਬਾਅਦ ਅਸੀਂ 10-20 ਦਿਨ ਰੁਕ ਕੇ ਜੀ ਅਸੀਂ ਫਿਰ ਜਿਵੇਂ ਕਿਸੇ ਦਾ ਮਕਾਨ ਢਹਿ ਗਿਆ ਜੀ, ਗਰੀਬ ਬੰਦੇ ਦਾ ਕਿਸੇ ਦਾ ਜੀ ਕੋਈ ਵੀ ਨੁਕਸਾਨ ਹੋਇਆ, ਅਸੀਂ ਉਹਦੀ ਪੂਰੀ ਸਹਾਇਤਾ ਕਰਾਂਗੇ ਸਾਰੀ ਟੀਮ ਆ ਕੇ ਸਾਰੀ ਜੀ।
ਜ਼ਮੀਨ ਸਹੀ ਸਹੀ ਕਰਕੇ ਦੇਵਾਂਗੇ, ਘਰ ਘੁਰ ਛੱਤਾਂ ਛੁੱਤਾਂ ਡਿੱਗੀਆਂ ਉਹ ਬਣਵਾ ਕੇ ਦੇਵਾਂਗੇ, ਜਿਹਦਾ ਘਰ ਬੈਠ ਗਿਆ ਉਹ ਸੈੱਟ ਕਰਾ ਕੇ ਦੇਵਾਂਗੇ।
ਜ਼ਮੀਨ ਜੀ।
ਬਾਕੀ ਜੋ ਵੀ ਹੋਏਗਾ, ਖਾਦ ਚਾਹੀਦੀ ਹੈ ਉਹਨਾਂ ਨੂੰ, ਡੀਏਪੀ ਚਾਹੀਦਾ ਹੈਗਾ, ਡੀਜ਼ਲ ਚਾਹੀਦਾ ਹੈਗਾ।
ਅੱਜ ਤੋਂ 20 ਦਿਨ ਬਾਅਦ ਇੱਥੇ ਲੋੜ ਪਊਗੀ ਬਹੁਤ ਜ਼ਿਆਦਾ ਜੀ, ਖਾਦ ਦੀ, ਡੀਜ਼ਲ ਦੀ, ਲੋਕਾਂ ਦੇ ਘਰ ਦੇ ਗਰੀਬਾਂ ਦੇ ਉਹਨਾਂ ਦੀ ਜੀ। ਇਸ ਤੋਂ ਬਾਅਦ ਜੋ ਵੀ ਕਿਸੇ ਰਿਕੁਆਇਰਮੈਂਟ ਹੋਵੇਗੀ ਨਾ ਜੀ, ਉਹ ਬਾਅਦ ਚ ਚੱਲਣਾ ਜੀ। ਹੁਣ ਤਾਂ ਸੇਵਾ ਇੱਥੇ ਬਹੁਤ ਆ ਚੁੱਕੀ ਜੀ, ਰਾਸ਼ਨ ਬਹੁਤ ਆ ਚੁੱਕਿਆ, ਯੂਪੀ ਤੋਂ ਬਹੁਤ ਰਾਸ਼ਨ ਆਇਆ ਜੀ, ਹਰਿਆਣੇ ਤੋਂ ਬਹੁਤ ਰਾਸ਼ਨ ਆਇਆ ਜੀ, ਰਾਜਸਥਾਨ ਤੋਂ, ਹਿਮਾਚਲ ਤੋਂ ਜੀ, ਤੇ ਪੰਜਾਬ ਤਾਂ ਹੈਗਾ ਹੈਗਾ ਆਪਣੇ ਨਾਲ ਸਾਰਾ ਜੀ। ਇਸ ਕਰਕੇ ਨਾ ਉਹਨਾਂ ਨੂੰ ਸਮਾਨ ਦੀ ਕੋਈ ਜ਼ਰੂਰਤ ਨਹੀਂ ਸੀ ਜੀ।
15 ਤੋਂ 20 ਦਿਨਾਂ ਬਾਅਦ ਅਸੀਂ ਕੱਲ੍ਹ ਦੀ ਮੈਡੀਕਲ ਕੈਂਪ ਵੈਨ ਆਏਗੀ ਸਾਡੀ, ਬੱਸਾਂ ਆਉਣਗੀਆਂ ਆਪਦੀਆਂ, ਡਾਇਗਨੋਸਟਿਕ ਵੀ ਆਪਾਂ ਲਾਵਾਂਗੇ, ਕਿਉਂਕਿ ਉੱਥੇ ਉਸ ਟਾਈਮ 15 ਦਿਨਾਂ ਬਾਅਦ ਫੰਗਲ ਇਨਫੈਕਸ਼ਨ ਫੈਲਣ ਦਾ ਬਹੁਤ ਜ਼ਿਆਦਾ ਡਰ ਰਹੇਗਾ, ਕਿਉਂਕਿ ਜਿਵੇਂ ਜਿਵੇਂ ਪਾਣੀ ਸੁੱਕੇਗਾ, ਆਪਣੇ ਮਲੇਰੀਆ ਹੋ ਗਿਆ, ਡੇਂਗੂ ਹੋ ਗਿਆ, ਬੁਖਾਰ ਹੋ ਗਿਆ, ਠੀਕ ਹੈ, ਟਾਈਫਾਈਡ ਹੋ ਗਿਆ, ਜਾਂ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੋਏਗੀ, ਕਿਸੇ ਨੂੰ ਸਮੈਲ ਦੀ ਪ੍ਰੋਬਲਮ ਹੋਏਗੀ ਉਸ ਟਾਈਮ ਦੇ ਵਿੱਚ, ਕਿਉਂਕਿ ਜਿਵੇਂ ਜਿਵੇਂ ਪਾਣੀ ਸੁੱਕਦਾ ਜਾਏਗਾ ਫਿਰ ਸੂਰਜ ਨਾਲ ਜੋ ਵੀ ਸਮੈਲ ਆਏਗੀ ਜਾਂ ਇਨਫੈਕਸ਼ਨ ਫੈਲੇਗਾ, ਕਿਉਂਕਿ ਅੰਦਰ ਹੁਣ ਪਤਾ ਨਹੀਂ ਕਿੰਨੇ ਕੁ ਜਾਨਵਰ ਮਰੇ ਪਏ ਹੈਗੇ ਆ, ਉਹਨਾਂ ਨਾਲ ਜਿਹੜੀ ਬਿਮਾਰੀਆਂ ਫੈਲਣਗੀਆਂ ਉਸ ਉੱਪਰ ਆਪਾਂ ਕੰਮ ਕਰਾਂਗੇ, ਦਵਾਈਆਂ ਵੀ ਦੇਵਾਂਗੇ ਫ੍ਰੀ, ਇਲਾਜ ਕਰਾਵਾਂਗੇ।
ਬਾਅਦ ਜੀ।
ਅਗਰ ਕੋਈ ਇੱਥੇ ਸਹੀ ਨਾ ਹੋ ਪਾਇਆ ਫਿਰ ਅਸੀਂ ਆਪਦੇ ਹਸਪਤਾਲ ਉਧਰ ਮੋਗਾ ਦੇ ਵਿੱਚ ਲੈ ਕੇ ਜਾਵਾਂਗੇ, ਉੱਥੇ ਉਹਦਾ ਟ੍ਰੀਟਮੈਂਟ ਕਰਾਂਗੇ।
ਬਾਕੀ ਸਰ ਨੂੰ ਇਹੀ ਮੈਸੇਜ ਦਿਓ ਜੀ ਵੀ ਵੱਧ ਤੋਂ ਵੱਧ ਅੱਜ ਤੋਂ 20 ਦਿਨ ਬਾਅਦ ਇੱਥੇ ਬੰਦੇ ਆਉਣ, ਠੀਕ ਹੈ, ਸੇਵਾ ਕਰਨੀ ਹੈ।
20 ਤੋਂ ਦਿਨ ਬਾਅਦ, ਹੁਣ ਨਹੀਂ, ਹੁਣ ਰਾਸ਼ਨ ਰੂਸ਼ਨ ਬਹੁਤ ਹੋ ਚੁੱਕਿਆ ਹੈਗਾ, ਲੰਗਰ ਵੀ ਬਹੁਤ ਹੋ ਚੁੱਕਿਆ। 20 ਦਿਨ ਬਾਅਦ ਜਿਸ ਟਾਈਮ ਮੈਡੀਕਲ ਫੈਸਿਲਿਟੀ ਜਾਂ ਕਿਸੇ ਦੇ ਘਰ ਨੂੰ ਉਸ ਟਾਈਮ ਦੀ ਲੋੜ ਹੋਗੀ, ਉਸ ਟਾਈਮ ਲੋਕੀ ਆ ਕੇ ਸੇਵਾ ਦੇਣ।
ਤੇ ਪਿਛਲੇ ਪਿੰਡਾਂ ਦਾ ਤੁਹਾਨੂੰ ਸਹਿਯੋਗ ਮਿਲਿਆ ਜੀ, ਜਿਹੜੇ ਬਾਹਰ ਆਏ?
ਹਾਂਜੀ, ਪੂਰਾ ਪੂਰਾ ਸਰਪੰਚਾਂ ਦਾ ਜੀ, ਲੋਕਾਂ ਦਾ ਬਹੁਤ ਸਹਿਯੋਗ ਮਿਲਿਆ ਜੀ ਵਿਚਾਰਿਆਂ ਦਾ ਜੀ।
ਸਰਪੰਚਾਂ ਦਾ ਵੀ ਸਹਿਯੋਗ ਮਿਲਿਆ ਹੈਗਾ,
ਸਰਕਾਰੀ ਕਰਮਚਾਰੀ ਇੱਥੇ ਆਇਆ ਸਾਡੇ ਨਾਲ, ਮਿਲਟਰੀ ਹੈ ਜੀ, NDRF ਸਾਡੇ ਨਾਲ ਲੱਗੀ ਹੋਈ ਹੈ ਜੀ, ਬਹੁਤ ਜ਼ਿਆਦਾ ਜੀ।
NDRF military ਦਾ ਸਾਨੂੰ ਬਹੁਤ ਸਪੋਰਟ ਰਿਹਾ ਹੈਗਾ। ਸਾਡੇ ਜਿਹੜਾ ਵੀ ਆਪਰੇਸ਼ਨ ਰਿਹਾ ਇਹਨਾਂ ਦੇ ਨਾਲ ਰਿਹਾ ਹੈਗਾ, ਇਹ ਸਾਡੇ ਨਾਲ ਗਏ ਹੈਗੇ ਆ, ਬਹੁਤ ਇਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ ਹੈ।
ਧੰਨਵਾਦ।
ਧੰਨਵਾਦ।